ਬੀਜੇਪੀ ਨੇਤਾ ਮਨਜਿੰਦਰ ਸਿੰਘ ਸਿਰਸਾ ਦੁਆਰਾ ਦਿੱਤਾ ਗਿਆ ਬਿਆਨ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਇੱਕ ਮਸਜਿਦ ਨੂੰ ਤੋੜ ਕੇ ਬਣਾਇਆ ਗਿਆ ਹੈ। ਕੀ ਹੈ ਇਸ ਦੇ ਪਿੱਛੇ ਅਸਲ ਸੱਚਾਈ? ਦਿੱਲੀ ਵਿੱਚ ਸਿੱਖਾਂ ਦੀ ਜ਼ਮੀਨ ਉੱਤੇ ਬਣਿਆ ਹੋਇਆ ਹੈ ਰਾਸ਼ਟਰਪਤੀ ਭਵਨ, ਸੰਸਦ ਭਵਨ ਅਤੇ India Gate. ਕਿਹੜੀਆਂ-ਕਿਹੜੀਆਂ ਪੁਰਾਣੀਆਂ ਅਤੇ ਇਤਿਹਾਸਕ ਇਮਾਰਤਾਂ ਅਤੇ ਥਾਵਾਂ ਅੱਜ ਵੀ ਸਿੱਖਾਂ ਦੇ ਨਾਮ ਬੋਲਦੀਆਂ ਹਨ ਦਿੱਲੀ ਦੇ ਵਿੱਚ? ਆਓ ਇਹਨਾਂ ਸਾਰੇ ਤੱਥਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦਿੱਲੀ ਸ਼ਹਿਰ ਦੇ ਵਿੱਚ ਸਿੱਖਾਂ ਦਾ ਪੂਰਾ ਇਤਿਹਾਸ। ਦਿੱਲੀ ਦੇ ਵਿੱਚ ਸਿੱਖਾਂ ਦੇ ਕਿੰਨੇ ਪਿੰਡ ਸਨ? 12 ਖੰਭਾ, ਜਹਾਂਗੀਰਪੁਰੀ, ਇਹ ਸਾਰਾ ਇਲਾਕਾ ਸਿੱਖਾਂ ਦਾ ਸੀ ਦਿੱਲੀ ਦੇ ਵਿੱਚ। ਜਾਂ ਤੁਸੀਂ ਇੰਜ ਵੀ ਕਹਿ ਸਕਦੇ ਹੋ ਕਿ ਇਹ ਸਾਰਾ ਇਲਾਕਾ ਭਾਈ ਲੱਖੀ ਸ਼ਾਹ ਵਣਜਾਰੇ ਦਾ ਸੀ। ਦਿੱਲੀ ਦਾ ਸਿੱਖ ਇਤਿਹਾਸ ਭਾਈ ਲੱਖੀ ਸ਼ਾਹ ਵਣਜਾਰੇ ਤੋਂ ਸ਼ੁਰੂ ਹੁੰਦਾ ਹੈ। ਦਿੱਲੀ ਦੇ ਵਿੱਚ ਭਾਈ ਲੱਖੀ ਸ਼ਾਹ ਵਣਜਾਰੇ ਦੀ ਮੌਤ ਲਗਭਗ 99 ਸਾਲ ਦੀ ਉਮਰ ਦੇ ਵਿੱਚ ਮਾਲਚਾ ਹਾਊਸ ਦੇ ਵਿੱਚ ਹੁੰਦੀ ਹੈ, ਜਿਸ ਨੂੰ ਅੱਜਕੱਲ੍ਹ ਮਾਲਚਾ ਹਿੱਲ ਵੀ ਕਿਹਾ ਜਾਂਦਾ ਹੈ। ਭਾਰਤ ਦੀ ਕਾਂਗਰਸ ਸਰਕਾਰ ਨੇ ਇਸ ਨੂੰ ਅਵਧ ਦੇ ਹਵਾਲੇ ਕਰ ਦਿੱਤਾ ਸੀ। ਇਸੇ ਕਰਕੇ ਹੀ ਇਸ ਜਗ੍ਹਾ ਨੂੰ ਅੱਜਕੱਲ੍ਹ ਅਵਧ ਮਹਿਲ ਵੀ ਕਿਹਾ ਜਾਂਦਾ ਹੈ। ਪਰ ਇਹ ਜਗ੍ਹਾ ਇੱਕ ਡਿਸਪਿਊਟਡ ਇਲਾਕਾ ਹੈ, ਜੋ ਇਸ ਵਕਤ ਬਿਲਕੁਲ ਇੱਕ ਖੰਡਰ ਦੀ ਹਾਲਤ ਵਿੱਚ ਪਿਆ ਹੋਇਆ ਹੈ। ਮਾਲਚਾ ਹਾਊਸ ਸਿੱਖਾਂ ਦਾ ਹੈ, ਪਰ ਇਸ ਨੂੰ ਅੱਜ ਵੀ ਸਿੱਖਾਂ ਦੇ ਹਵਾਲੇ ਨਹੀਂ ਕੀਤਾ ਗਿਆ। ਮਾਲਚਾ ਹਾਊਸ ਭਾਈ ਲੱਖੀ ਸ਼ਾਹ ਵਣਜਾਰੇ ਦਾ ਹੈ। ਇੱਥੋਂ ਹੀ ਸਿੱਖਾਂ ਦਾ ਇਤਿਹਾਸ ਸ਼ੁਰੂ ਹੁੰਦਾ ਹੈ। 7 ਜੂਨ 1680 ਨੂੰ ਭਾਈ ਲੱਖੀ ਸ਼ਾਹ ਵਣਜਾਰੇ ਦੀ ਮੌਤ ਹੁੰਦੀ ਹੈ। ਉਹਨਾਂ ਦੀ ਮੌਤ ਦੇ ਵੇਲੇ ਉਹਨਾਂ ਦੇ ਚਾਰੇ ਪੁੱਤਰ ਉਹਨਾਂ ਦੇ ਕੋਲ ਮੌਜੂਦ ਸਨ। ਭਾਈ ਲੱਖੀ ਸ਼ਾਹ ਵਣਜਾਰੇ ਦੀ ਉਹਨਾਂ ਦੀ ਮੌਤ ਦੇ ਵਕਤ ਦਿੱਲੀ ਦੇ ਵਿੱਚ ਪੂਰੇ 6 ਪਿੰਡ ਵਸਦੇ ਸਨ, ਜੋ ਇਸ ਪ੍ਰਕਾਰ ਹਨ: ਮਾਲਚਾ ਹਿੱਲ, ਰਾਏਸਿਲਾ ਹਿੱਲ, 12 ਖੰਭਾ, ਨਰੇਲਾ ਅਤੇ ਇਸ ਤੋਂ ਇਲਾਵਾ ਟੋਡਾਪੁਰ ਅਤੇ ਅਲੀਗੰਜ। ਇਹ ਸਾਰੇ ਦੇ ਸਾਰੇ ਭਾਈ ਲੱਖੀ ਸ਼ਾਹ ਵਣਜਾਰੇ ਦੇ ਪਿੰਡ ਸਨ ਅਤੇ ਇਹਨਾਂ ਪਿੰਡਾਂ ਉੱਤੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਮਲਕੀਅਤ ਹੱਕ ਸੀ, ਪਰ ਉਹਨਾਂ ਤੋਂ ਉਹਨਾਂ ਦਾ ਇਹ ਇਲਾਕਾ, ਉਹਨਾਂ ਦੇ ਇਹ ਪਿੰਡ ਉਹਨਾਂ ਤੋਂ ਖੋਹ ਲਏ ਗਏ। ਹੁਣ ਦਿੱਲੀ ਦੇ ਇਤਿਹਾਸ ਵੱਲ ਨਜ਼ਰ ਮਾਰਦੇ ਹਾਂ। ਬ੍ਰਿਟਿਸ਼ ਕਰਨਲ ਸਰ ਹਾਰਡਨ ਮੁਤਾਬਕ ਦਿੱਲੀ ਸ਼ਹਿਰ ਪੂਰੇ 7 ਵਾਰ ਉਜੜਿਆ ਤੇ 7 ਵਾਰ ਹੀ ਵਸਿਆ ਹੈ। ਸਾਲ 1836 ਦੇ ਵਿੱਚ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਦਿੱਲੀ ਦਾ, ਪੁਰਾਣੀ ਦਿੱਲੀ ਦਾ ਇਲਾਕਾ ਵਸਾਇਆ ਸੀ। ਇਸ ਤੋਂ ਬਾਅਦ ਸ਼ਾਹਜਹਾਂ ਨੇ ਹੀ 16 ਅਪ੍ਰੈਲ 1939 ਦੇ ਵਿੱਚ ਦਿੱਲੀ ਲਾਲ ਕਿਲੇ ਦੀ ਨੀਂਹ ਰੱਖੀ ਸੀ। ਇਸ ਤੋਂ ਇਲਾਵਾ ਤੇ ਇਸ ਤੋਂ ਬਾਅਦ ਉਸਨੇ ਜਾਮਾ ਮਸਜਿਦ ਬਣਾਈ ਅਤੇ ਪੂਰੀ ਦਿੱਲੀ ਦੇ ਆਲੇ ਦੁਆਲੇ ਇੱਕ ਦੀਵਾਰ ਖੜੀ ਕਰ ਦਿੱਤੀ ਅਤੇ ਇਸ ਬਹੁਤ ਵੱਡੀ ਦੀਵਾਰ ਦੇ ਅੰਦਰ ਦੇ ਇਲਾਕੇ ਨੂੰ ਹੀ ਦਿੱਲੀ ਮੰਨਿਆ ਜਾਂਦਾ ਸੀ ਤੇ ਜਿਸ ਦਾ ਦੂਜਾ ਨਾਮ ਸ਼ਾਹਜਹਾਨਪੁਰ ਸੀ। ਮੁਗਲ ਰਾਜ ਦੇ ਦੌਰਾਨ ਸ਼ਾਹਜਹਾਨ ਦੇ ਸਮੇਂ ਇਸ ਦਿੱਲੀ ਦੇ ਪੂਰੇ 6 ਦਰਵਾਜ਼ੇ ਸਨ। ਇਸੇ ਦੌਰਾਨ ਮਾਰਚ 1783 ਦੇ ਵਿੱਚ ਸਿੱਖ ਫੌਜ ਦਿੱਲੀ ਦੇ ਵਿੱਚ ਦਾਖਲ ਹੁੰਦੀ ਹੈ। ਭਾਈ ਬਘੇਲ ਸਿੰਘ ਨੇ ਆਪਣੇ ਸਾਥੀ ਭਾਈ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਮਿਲ ਕੇ ਦਿੱਲੀ ਦੇ ਲਾਲ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਸੀ ਅਤੇ ਇਹਨਾਂ ਸਿੱਖਾਂ ਨੇ ਪੂਰੀ ਦਿੱਲੀ ਦੇ ਵਿੱਚ ਆਪਣੇ ਟੈਕਸ ਬੈਰੀਅਰ ਲਗਾ ਦਿੱਤੇ ਸਨ, ਜਿੱਥੇ ਅੱਜਕੱਲ੍ਹ ਸਬਜ਼ੀ ਮੰਡੀ ਹੈ। ਇਸ ਜਗ੍ਹਾ ਦੁਬਾਰਾ ਸਮਝੌਤਾ ਹੋਇਆ ਅਤੇ 37.5% ਟੈਕਸ ਪਹਿਲੀ ਵਾਰ ਸਰਕਾਰੇ ਖਾਲਸਾ ਨੂੰ ਮਿਲਿਆ ਸੀ ਅਤੇ ਸਰਕਾਰੇ ਖਾਲਸਾ ਦੇ ਇਹਨਾਂ ਮਹਾਨ ਸਿੱਖਾਂ ਨੇ ਇਸੇ ਟੈਕਸ ਦੇ ਪੈਸੇ ਦੇ ਨਾਲ ਹੀ ਦਿੱਲੀ ਦੇ ਵਿੱਚ ਇਤਿਹਾਸਕ ਗੁਰਦੁਆਰਿਆਂ ਦੀ ਉਸਾਰੀ ਕਰਨੀ ਸ਼ੁਰੂ ਕੀਤੀ ਸੀ। ਇੱਥੋਂ ਹੀ ਸ਼ੁਰੂ ਹੁੰਦਾ ਹੈ ਦਿੱਲੀ ਦੇ ਇਤਿਹਾਸਕ ਗੁਰਦੁਆਰਿਆਂ ਦੀ ਉਸਾਰੀ ਦਾ ਆਰੰਭ। ਬਾਬਾ ਬਘੇਲ ਸਿੰਘ ਬਾਅਦ ਦੇ ਵਿੱਚ ਕਰੋੜ ਸਿੰਘੀਆ ਮਿਸਲ ਦੇ ਸਰਦਾਰ ਬਣਦੇ ਹਨ। ਉਹਨਾਂ ਨੇ ਕਰਨਾਲ ਦੇ ਨੇੜੇ ਹਰਿਆਣੇ ਦੇ ਸਲੌਂਡੀ ਪਿੰਡ ਦੇ ਵਿੱਚ ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਬਣਾਈ ਸੀ, ਜਿਸ ਨੂੰ ਅੱਜ ਵੀ ਸਲੌਂਡੀ ਭਾਈ ਬਘੇਲ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਥੋਂ ਹੀ ਬੈਠ ਕੇ ਭਾਈ ਬਘੇਲ ਸਿੰਘ ਨੇ ਮੇਰਠ, ਅਵਧ ਅਤੇ ਸਹਾਰਨਪੁਰ ਦੇ ਇਲਾਕੇ ਫਤਿਹ ਕਰ ਲਏ ਸਨ। ਸਲੌਂਡੀ ਪਿੰਡ ਭਾਈ ਬਘੇਲ ਸਿੰਘ ਜੀ ਦੀ ਜਿੱਥੇ ਰਾਜਧਾਨੀ ਸੀ, ਉੱਥੇ ਅੱਜ ਕੱਲ੍ਹ ਮੰਦਰ ਬਣਾ ਦਿੱਤਾ ਗਿਆ ਹੈ ਅਤੇ ਖਾਲਸਾ ਦੇ ਸਿੱਖਾਂ ਦੀ ਪਹਿਲੀ ਰਾਜਧਾਨੀ ਸਲੌਂਡੀ ਹੁਣ ਮੰਦਰ ਦੇ ਕਬਜ਼ੇ ਵਿੱਚ ਹੈ। ਸਲੌਂਡੀ ਪਿੰਡ ਦੇ ਵਸਨੀਕਾਂ ਨੇ ਨਾਲ ਹੀ ਇੱਕ ਬਾਬਾ ਬਘੇਲ ਸਿੰਘ ਦਾ ਗੁਰਦੁਆਰਾ ਸਥਾਪਿਤ ਕੀਤਾ, ਪਰ ਜਿਹੜੀ ਅਸਲੀ ਸਰਕਾਰੀ ਖਾਲਸਾ ਦੀ ਰਾਜਧਾਨੀ ਦਾ ਇਲਾਕਾ ਸੀ, ਜਿੱਥੇ ਅੱਜ ਕੱਲ੍ਹ ਮੰਦਰ ਬਣਾ ਲਿਆ ਗਿਆ ਹੈ, ਉਸ ਨੂੰ ਅੱਜ ਕੱਲ੍ਹ ਇਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਰਾਣੀ ਬਘੇਲ ਸਿੰਘ ਦਾ ਮੰਦਰ ਹੈ। ਪਰ ਇਸ ਗੱਲ ਤੋਂ ਤੁਸੀਂ ਸਾਰੇ ਜਾਣੂ ਹੀ ਹੋ ਕਿ ਸਿੱਖ ਕੌਮ ਦੇ ਵਿੱਚ ਕਦੇ ਵੀ ਰਾਣੀਆਂ ਦੇ ਮੰਦਰ ਨਹੀਂ ਹੁੰਦੇ। ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਦੇ ਸਬੂਤ ਅੱਜ ਕੱਲ੍ਹ ਉੱਥੇ ਖੰਡਰ ਬਣ ਕੇ ਪਏ ਹਨ ਅਤੇ ਉਹਨਾਂ ਦੇ ਸਬੂਤ ਅੱਜ ਵੀ ਉੱਥੇ ਮੌਜੂਦ ਹਨ। ਅੱਜ ਦੇ ਮੌਜੂਦਾ ਸਮੇਂ ਵਿੱਚ ਪਿਛਲੇ ਦਿਨਾਂ ਦੌਰਾਨ ਬੀਜੇਪੀ ਨੇਤਾ ਮਨਜਿੰਦਰ ਸਿਰਸਾ ਨੇ ਇਹ ਬਿਆਨ ਦਿੱਤਾ ਸੀ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਮੁਸਲਮਾਨਾਂ ਦੀ ਮਸਜਿਦ ਨੂੰ ਤੋੜ ਕੇ ਬਣਾਇਆ ਗਿਆ ਹੈ। ਇਸ ਬਿਆਨ ਦੀ ਜਿੰਨੀ ਵੀ ਨਿਖੇਧੀ ਕੀਤੀ ਜਾ ਸਕੇ, ਓਨੀ ਹੀ ਥੋੜ੍ਹੀ ਹੈ। ਜਿਸ ਤਰ੍ਹਾਂ ਅਸੀਂ ਵੀਡੀਓ ਵਿੱਚ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਭਾਈ ਲੱਖੀ ਸ਼ਾਹ ਵਣਜਾਰੇ ਦੇ ਸੰਨ 1680 ਤੋਂ ਪਹਿਲਾਂ ਦਿੱਲੀ ਦੇ ਵਿੱਚ ਪੂਰੇ 6 ਪਿੰਡ ਵਸਦੇ ਸਨ। ਇਸ ਤੋਂ ਬਾਅਦ ਸਾਲ 1783 ਦੇ ਵਿੱਚ ਸਿੱਖਾਂ ਨੇ ਆਪਣੇ ਇਤਿਹਾਸਕ ਗੁਰਦੁਆਰੇ ਦਿੱਲੀ ਦੇ ਵਿੱਚ ਉਸਾਰਨੇ ਸ਼ੁਰੂ ਕਰ ਦਿੱਤੇ। ਦਿੱਲੀ ਦੀ 30 ਹਜ਼ਾਰੀ ਵੀ ਸਿੱਖਾਂ ਦੇ ਨਾਲ ਸੰਬੰਧਿਤ ਹੈ, ਜਿੱਥੇ ਸਿੱਖਾਂ ਦਾ ਕਦੇ 30,000 ਦਾ ਇਕੱਠ ਹੋਇਆ ਕਰਦਾ ਸੀ। ਭਾਰਤ ਵਿੱਚ ਬਰਤਾਨਵੀ ਹਕੂਮਤ ਦੇ ਬਾਦਸ਼ਾਹ ਜਾਰਜ ਪੰਚਮ ਨੇ 12 ਦਸੰਬਰ 1911 ਨੂੰ ਕੋਲਕਾਤਾ ਤੋਂ ਭਾਰਤ ਦੀ ਰਾਜਧਾਨੀ ਦਿੱਲੀ ਲੈ ਕੇ ਆਉਣ ਦਾ ਐਲਾਨ ਕੀਤਾ ਸੀ ਅਤੇ 1 ਅਕਤੂਬਰ 1912 ਨੂੰ ਪੁਰਾਣੀ ਦਿੱਲੀ ਨੂੰ ਪਹਿਲੀ ਵਾਰ punjab ਤੋਂ ਵੱਖ ਕੀਤਾ ਗਿਆ ਸੀ। ਇਹ ਜਾਣਕਾਰੀ ਅੱਜ ਵੀ ਦਿੱਲੀ ਦੇ ਰੈਵਨਿਊ ਰਿਕਾਰਡ ਦੇ ਵਿੱਚ ਦਰਜ ਹੈ। 1 ਅਕਤੂਬਰ 1912 ਤੱਕ ਦਿੱਲੀ punjab ਦਾ ਹਿੱਸਾ ਸੀ।
ਕਰਨਾਲ, ਜੀਂਦ, ਹਿਸਾਰ ਇਹ ਸਾਰੇ ਦੇ ਸਾਰੇ ਸਿੱਖ ਰਾਜ ਦੇ ਇਲਾਕੇ ਸਨ। ਉੱਥੇ ਹੀ ਮਾਲਚਾ ਹਿੱਲ ਅਤੇ ਰਾਏਸਿਲਾ ਪਿੰਡ ਵਰਗੇ ਹੋਰ 6 ਪਿੰਡ ਭਾਈ ਲੱਖੀ ਸ਼ਾਹ ਵਣਜਾਰੇ ਦੇ ਇਲਾਕੇ ਸਨ, ਕਿਉਂਕਿ ਇਹ ਪਿੰਡ ਸਾਰੇ ਦੇ ਸਾਰੇ ਸਿੱਖਾਂ ਦੇ ਹੀ ਸਨ ਤੇ ਸਾਰੇ ਦੇ ਸਾਰੇ ਹੀ punjab ਨਾਲ ਸੰਬੰਧਿਤ ਸਨ। ਜਿਸ ਵੇਲੇ ਪੁਰਾਣੀ ਦਿੱਲੀ ਨੂੰ punjab ਦੇ ਨਾਲੋਂ ਵੱਖ ਕੀਤਾ ਗਿਆ ਸੀ ਤਾਂ ਉਸ ਵਕਤ ਚੀਫ ਕਮਿਸ਼ਨਰ ਪ੍ਰੋਵਿੰਸ ਆਫ Delhi ਨੇ 1927 ਦੇ ਵਿੱਚ ਇਸ ਦਾ ਨਾਮ ਨਵੀਂ ਦਿੱਲੀ ਰੱਖਿਆ ਸੀ। ਦਿਨ 13 ਫਰਵਰੀ ਸਾਲ 1931 ਦੇ ਵਿੱਚ ਇਸ ਨਵੀਂ ਰਾਜਧਾਨੀ ਨਵੀਂ ਦਿੱਲੀ ਦਾ ਉਦਘਾਟਨ ਕੀਤਾ ਗਿਆ ਸੀ। ਹੁਣ ਗੱਲ ਕਰਦੇ ਹਾਂ ਕਿ punjab ਨਾਲੋਂ ਦਿੱਲੀ ਨੂੰ ਵੱਖ ਕਰਨ ਤੋਂ ਬਾਅਦ ਸਰਕਾਰ ਵੱਲੋਂ ਕਿਸ ਤਰ੍ਹਾਂ ਸਿੱਖਾਂ ਦੇ ਇਤਿਹਾਸਕ ਗੁਰਦੁਆਰਿਆਂ ਉੱਤੇ ਕਬਜ਼ੇ ਕਰਵਾਏ ਗਏ। 14 ਜਨਵਰੀ 1914 ਨੂੰ ਬਰਤਾਨਵੀ ਸਰਕਾਰ ਨੇ ਭਾਰਤ ਦੇ ਵਾਇਸਰਾਏ ਦੀ ਕੋਠੀ ਬਣਾਉਣ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਜ਼ਬਰਦਸਤੀ ਕੰਧ ਤੋੜ ਕੇ ਨਾਜਾਇਜ਼ ਕਬਜ਼ਾ ਕਰ ਲਿਆ, ਜਿੱਥੇ ਅੱਜਕੱਲ੍ਹ ਮੌਜੂਦਾ ਸਮੇਂ ਵਿੱਚ ਰਾਸ਼ਟਰਪਤੀ ਭਵਨ ਬਣਿਆ ਹੋਇਆ ਹੈ। ਅੰਗਰੇਜ਼ੀ ਸਰਕਾਰ ਦੀ ਇਸ ਘਟੀਆ ਹਰਕਤ ਕਾਰਨ ਇੱਕ ਬਹੁਤ ਵੱਡਾ ਅੰਦੋਲਨ ਹੋਇਆ ਸੀ ਤੇ ਅਖੀਰ ਸਰਕਾਰ ਨੂੰ ਇਸ ਅੰਦੋਲਨ ਦੇ ਅੱਗੇ ਆਪਣੇ ਹਥਿਆਰ ਸੁੱਟਣੇ ਪਏ ਸਨ। ਸਾਲ 1930 ਦੇ ਵਿੱਚ ਸਿਵਲ ਨਾਫਰਮਾਨੀ ਅੰਦੋਲਨ ਦੇ ਵੇਲੇ ਪੁਲਿਸ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਅੰਦਰ ਫਾਇਰਿੰਗ ਕੀਤੀ ਗਈ। ਸਿੱਖ ਜਦੋਂ ਵੀ ਦਿੱਲੀ ਦੇ ਵਿੱਚ ਕੋਈ ਅੰਦੋਲਨ ਸ਼ੁਰੂ ਕਰਦੇ ਜਾਂ ਕੋਈ ਮੁਹਿੰਮ ਵਿੱਢਦੇ ਤਾਂ ਸਰਕਾਰ ਵੱਲੋਂ ਜ਼ੋਰ ਪਾ ਕੇ ਤਾਕਤ ਦੇ ਜ਼ੋਰ ਤੇ ਉਸ ਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ ਸੀ। ਗੁਰਦੁਆਰਾ ਰਕਾਬਗੰਜ ਸਾਹਿਬ ਪੁਰਾਣੇ ਰਾਏਸਿਲਾ ਪਿੰਡ ਦਾ ਹਿੱਸਾ ਹੈ ਅਤੇ ਅਸੀਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਕਿ ਪੁਰਾਣਾ ਰਾਏਸਿਲਾ ਪਿੰਡ ਭਾਈ ਲੱਖੀ ਸ਼ਾਹ ਵਣਜਾਰੇ ਦਾ ਸੀ ਅਤੇ ਭਾਈ ਲੱਖੀ ਸ਼ਾਹ ਵਣਜਾਰੇ ਵੱਲੋਂ ਆਪਣੀਆਂ ਸਾਰੀਆਂ ਦੀਆਂ ਸਾਰੀਆਂ ਜ਼ਮੀਨਾਂ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਲਗਵਾ ਦਿੱਤੀਆਂ ਗਈਆਂ ਸਨ। ਉਸ ਤੋਂ ਬਾਅਦ ਹੀ ਅੰਗਰੇਜ਼ਾਂ ਨੇ ਉਹਨਾਂ ਜ਼ਮੀਨਾਂ ਦੇ ਉੱਤੇ ਨਾਜਾਇਜ਼ ਕਬਜ਼ੇ ਕੀਤੇ ਅਤੇ ਉਸੇ ਜ਼ਮੀਨ ਦੇ ਉੱਤੇ ਹੀ India Gate ਬਣਾ ਦਿੱਤਾ ਗਿਆ। ਇਸ ਤੋਂ ਇਲਾਵਾ ਜਿੰਨੇ ਵੀ ਸਰਕਾਰੀ ਦਫ਼ਤਰ ਸਨ, ਸਾਰੇ ਦੇ ਸਾਰੇ ਉਸੇ ਜ਼ਮੀਨ ਉੱਤੇ ਬਣਾਏ ਗਏ। ਇਸ ਤੋਂ ਇਲਾਵਾ ਰਾਸ਼ਟਰਪਤੀ ਭਵਨ ਵੀ ਉਸੇ ਜਗ੍ਹਾ ਬਣਾਇਆ ਗਿਆ ਅਤੇ ਹੁਣ ਜੋ ਮੌਜੂਦਾ ਨਵਾਂ ਸੰਸਦ ਭਵਨ ਬਣਿਆ ਹੈ, ਉਹ ਵੀ ਉਸੇ ਜ਼ਮੀਨ ਦੇ ਉੱਤੇ ਹੀ ਬਣਾਇਆ ਗਿਆ ਹੈ। ਇਹ ਸਾਰੀਆਂ ਦੀਆਂ ਸਾਰੀਆਂ ਜ਼ਮੀਨਾਂ ਹੀ ਸਿੱਖਾਂ ਦੀਆਂ ਹਨ ਅਤੇ ਇਸੇ ਜ਼ਮੀਨ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਵਾਲੀ ਜਗ੍ਹਾ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ। ਹੁਣ ਜੇਕਰ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਰਾਏਸਿਲਾ ਪਿੰਡ ਬਾਅਦ ਵਿੱਚ ਜੀਂਦ ਦੀ ਰਿਆਸਤ ਨੇ ਖਰੀਦ ਲਿਆ ਸੀ ਅੰਗਰੇਜ਼ਾਂ ਕੋਲੋਂ। ਇਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਸਰਕਾਰੀ ਗੈਜਟ ਦੇ ਵਿੱਚ ਮੌਜੂਦ ਹਨ। ਮਹਾਰਾਜਾ ਜੀਂਦ ਨੇ ਇਹ ਜਗ੍ਹਾ ਅਤੇ ਰਾਏਸਿਲਾ ਪਿੰਡ ਅੰਗਰੇਜ਼ਾਂ ਤੋਂ ਖਰੀਦ ਕੇ ਗੁਰਦੁਆਰਾ ਸੀਸਗੰਜ ਸਾਹਿਬ ਅਤੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਭੇਟ ਕਰ ਦਿੱਤੀ ਸੀ। ਇਸ ਤੋਂ ਬਾਅਦ ਵੀ ਅੰਗਰੇਜ਼ਾਂ ਨੇ ਇਹ ਜ਼ਮੀਨ ਜ਼ਬਰਦਸਤੀ ਵਾਪਸ ਖੋਹਣ ਦੀ ਅਤੇ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਾਰਨ ਸਿੱਖਾਂ ਨੂੰ ਇੱਕ ਬਹੁਤ ਵੱਡਾ ਅੰਦੋਲਨ ਕਰਨਾ ਪਿਆ ਸੀ।
ਤੇ ਉਸ ਤੋਂ ਬਾਅਦ ਅਖੀਰ ਫਿਰ ਸਰਕਾਰ ਨੇ ਪ੍ਰਾਇਮਸਰੀ ਨੋਟ ਦੀ ਵੈਲਿਊ ਦੇ ਹਿਸਾਬ ਦੇ ਨਾਲ 32,000 ਰੁਪਏ ਜਮ੍ਹਾਂ ਕੀਤੇ ਸਨ, ਜਿਸ ਦਾ ਵਿਆਜ ਸਾਲਾਨਾ 1152 ਰੁਪਏ ਬਣਦਾ ਸੀ। ਇਹਨਾਂ ਰੁਪਈਆਂ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਆਮਦਨ ਦੇ ਤੌਰ ਤੇ ਰੱਖਿਆ ਗਿਆ ਸੀ। ਇਸ ਤੋਂ ਇਲਾਵਾ ਅੰਗਰੇਜ਼ਾਂ ਨੇ 15 ਮਰਬੇ ਜ਼ਮੀਨ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਕਰਵਾਈ ਸੀ। ਇਹ 15 ਮਰਬੇ ਜ਼ਮੀਨ ਅੱਜ ਕਿਸ ਦੇ ਕੋਲ ਹੈ, ਇਸ ਦੇ ਬਾਰੇ ਜਾਣਕਾਰੀ ਵੀ ਮਨਜਿੰਦਰ ਸਿੰਘ ਸਿਰਸਾ ਨੂੰ ਦੱਸਣੀ ਚਾਹੀਦੀ ਹੈ। ਉਸ ਵਕਤ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਇਹਨਾਂ 15 ਮਰਬਿਆਂ ਤੇ ਜ਼ਮੀਨ ਦਾ ਠੇਕਾ ਭਾਈ ਹਰੀ ਸਿੰਘ ਬੀਏ ਅਤੇ ਭਾਈ ਰਣਜੋਤ ਸਿੰਘ ਦੇ ਕੋਲ ਆਉਂਦਾ ਸੀ। ਅੱਜ ਦੇ ਮੌਜੂਦਾ ਸਮੇਂ ਵਿੱਚ ਇਹਨਾਂ ਜ਼ਮੀਨਾਂ ਦੀ ਆਮਦਨ ਤਾਂ ਇੱਕ ਵੱਖਰੀ ਗੱਲ ਹੈ, ਇਹ ਜ਼ਮੀਨਾਂ ਹੈਨ ਕਿੱਥੇ, ਇਸ ਬਾਰੇ ਤਾਂ ਸਿਰਫ ਤੇ ਸਿਰਫ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਦੱਸ ਸਕਦੀ ਹੈ। ਜੀਂਦ ਦੇ ਰਾਜਾ ਸਰੂਪ ਸਿੰਘ ਨੇ ਗੁਰਦੁਆਰਾ ਸੀਸਗੰਜ ਸਾਹਿਬ ਦੀ ਇਮਾਰਤ ਦੁਬਾਰਾ ਬਣਵਾਈ ਸੀ, ਕਿਉਂਕਿ ਸਾਲ 1857 ਦੇ ਵਿੱਚ ਦਿੱਲੀ ਦੇ ਵਿੱਚ ਹੋਏ ਮਰਹੱਟਿਆਂ ਅਤੇ ਮੁਸਲਮਾਨਾਂ ਦੇ ਵਿੱਚ ਹੋਈਆਂ ਝੜਪਾਂ ਦੇ ਕਾਰਨ ਇਸ ਇਮਾਰਤ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ ਸੀ। ਗੁਰਦੁਆਰਾ ਸਾਹਿਬ ਦੇ ਨਾਲ ਅੱਜ ਇੱਕ ਕੋਤਵਾਲੀ ਬਣੀ ਹੋਈ ਹੈ ਤੇ ਉਸ ਦੇ ਨਾਲ ਹੀ ਇੱਕ ਮਸਜਿਦ ਵੀ ਅੱਜ ਉੱਥੇ ਸਥਾਪਿਤ ਹੈ। 1857 ਦੇ ਜੰਗ ਦੇ ਉਸ ਸਮੇਂ ਦੇ ਦੌਰਾਨ ਗੁਰਦੁਆਰਾ ਸਾਹਿਬ ਤਾਂ ਢਾਹ ਦਿੱਤਾ ਗਿਆ ਸੀ, ਪਰ ਮਸਜਿਦ ਬਿਲਕੁਲ ਉਸੇ ਤਰ੍ਹਾਂ ਸਹੀ ਸਲਾਮਤ ਸੀ। ਕੋਤਵਾਲੀ ਦਾ ਝਗੜਾ ਬਹੁਤ ਲੰਬਾ ਸਮਾਂ ਚੱਲਿਆ ਸੀ ਤੇ ਅਖੀਰ ਕੋਤਵਾਲੀ ਦੀ ਜ਼ਮੀਨ ਵੀ ਗੁਰਦੁਆਰਾ ਸਾਹਿਬ ਦੇ ਨਾਮ ਹੀ ਲਗਵਾ ਦਿੱਤੀ ਗਈ। ਜੀਂਦ ਦੇ ਮਹਾਰਾਜਾ ਸਰੂਪ ਸਿੰਘ ਨੇ ਮਸਜਿਦ ਵਾਲੀ ਜ਼ਮੀਨ ਸਾਰੇ ਧਰਮਾਂ ਦੇ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਖਰੀਦ ਲਈ ਸੀ। ਜ਼ਮੀਨ ਖਰੀਦਣ ਤੋਂ ਬਾਅਦ ਚਾਰ ਦੀਵਾਰੀ ਤੋਂ ਮਸਜਿਦ ਬਣਾ ਕੇ ਫਿਰ ਉੱਥੇ ਨਵੀਂ ਮਸਜਿਦ ਖੜ੍ਹੀ ਕੀਤੀ ਗਈ ਸੀ। ਇਹ ਸਾਰੀ ਦੀ ਸਾਰੀ ਜ਼ਮੀਨ ਸਿੱਖਾਂ ਦੀ ਹੋਣ ਦੇ ਬਾਵਜੂਦ ਸਿੱਖਾਂ ਨੇ ਕਦੇ ਵੀ ਉਸ ਮਸਜਿਦ ਨੂੰ ਨਹੀਂ ਤੋੜਿਆ। ਇਸ ਤੋਂ ਇਲਾਵਾ ਹੁਣ ਵੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਸਮੇਂ-ਸਮੇਂ ਦੇ ਉੱਤੇ ਦਿੱਲੀ ਦੇ ਇਤਿਹਾਸਕ ਗੁਰਦੁਆਰਿਆਂ ਸਾਹਿਬ ਦੇ ਨਿਰਮਾਣ ਜਾਂ ਉਹਨਾਂ ਦੀਆਂ ਜ਼ਮੀਨਾਂ ਉੱਤੇ ਵੱਖ-ਵੱਖ ਸਰਕਾਰਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਜਾਂਦੇ ਰਹੇ ਹਨ ਤੇ ਉਹ ਅੱਜ ਤੱਕ ਹੋ ਰਹੇ ਹਨ। ਇਹ ਸੀ ਦਿੱਲੀ ਦੇ ਇਤਿਹਾਸਕ ਗੁਰਦੁਆਰਿਆਂ ਦਾ ਇਤਿਹਾਸ ਅਤੇ ਇਸ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਮਿਲਦਾ ਕਿ ਕਿਸੇ ਮਸਜਿਦ ਨੂੰ ਤੋੜ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਿਰਮਾਣ ਕਰਵਾਇਆ ਗਿਆ ਸੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।